ਜਿਵੇਂ ਤੁਹਾਨੂੰ ਪਤਾ ਹੈ, ਵੀਰਵਾਰ ਨੂੰ ਪੀਰਾਂ ਫਕੀਰਾਂ ਦਾ ਦਿਨ ਮੰਨਿਆ ਜਾਂਦਾ ਹੈ ਤੇ ਜਿਹੜੇ ਲੋਕ ਪੀਰਾਂ ਫਕੀਰਾਂ ਨੂੰ ਮੰਨਦੇ ਨੇ ਉਹ ਵੀਰਵਾਰ ਵਾਲੇ ਦਿਨ ਇਹ ਕੰਮ ਕਦੀ ਨਾ ਕਰਨ, ਨਹੀਂ ਤਾਂ ਉਹ ਸਾਰੀ ਉਮਰ ਰੋਂਦੇ ਰਹਿਣਗੇ। ਉਹਨਾਂ ਨੂੰ ਪੀਰਾਂ ਫਕੀਰਾਂ ਦੀ ਕਿਰਪਾ ਕਦੇ ਵੀ ਪ੍ਰਾਪਤ ਨਹੀਂ ਹੋਏਗੀ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜਦੋਂ ਪੀਰਾਂ ਫਕੀਰਾਂ ਦੀ ਕਿਰਪਾ ਪ੍ਰਾਪਤ ਨਹੀਂ ਹੁੰਦੀ ਤਾਂ ਉਦੋਂ ਵਸੇ ਹੋਏ ਘਰ ਵੀ ਉੱਜੜ ਜਾਂਦੇ ਨੇ ਤੇ ਆਪਣੇ ਘਰਾਂ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਨੁਕਸਾਨ ਹੁੰਦਾ ਰਹਿੰਦਾ। ਇਸ ਕਰਕੇ ਵੀਰਵਾਰ ਨੂੰ ਭੁੱਲ ਕੇ ਵੀ ਇਹ ਕੰਮ ਕਦੀ ਨਾ ਕਰਿਓ, ਫੇਰ ਨਾ ਕਿਹੋ ਕਿ ਦੱਸਿਆ ਨਹੀਂ। ਪੀਰ ਫਕੀਰ ਜਦੋਂ ਦਿੰਦੇ ਨੇ ਢੇਰਾਂ ਦੇ ਢੇਰ ਦਿੰਦੇ ਨੇ, ਪਰ ਜਦੋਂ ਲੈਂਦੇ ਨੇ ਤਾਂ ਚਪੇੜਾਂ ਮਾਰ ਕੇ ਲੈਂਦੇ ਨੇ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਦੇਖਿਓ ਤਾਂ ਜੋ ਜੇਕਰ ਤੁਸੀਂ ਵੀ ਇਹ ਗਲਤੀ ਕੀਤੀ ਹੋਈ ਤਾਂ ਸੁਧਾਰ ਸਕੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇਸ ਗਲਤੀ ਨੂੰ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਖਾਸ ਗਲਤੀਆਂ ਹੋਰ ਦੱਸਾਂਗਾ ਜੋ ਪੀਰ ਫਕੀਰ ਦੱਸਦੇ ਨੇ ਕਿ ਇਹ ਵੀ ਆਪਾਂ ਨੂੰ ਜ਼ਿੰਦਗੀ ਵਿੱਚ ਸੁਧਾਰਨੀਆਂ ਚਾਹੀਦੀਆਂ ਨੇ। ਜੋ ਤੀਸਰੀ ਗਲਤੀ ਹੈ ਉਹ ਤਾਂ ਤੁਸੀਂ ਭੁੱਲ ਕੇ ਵੀ ਨਹੀਂ ਕਰਨੀ, ਪਰ ਜੇਕਰ ਤੁਸੀਂ ਇਹ ਵੀ ਦੋ ਗਲਤੀਆਂ ਕਰਦੇ ਹੋ ਤਾਂ ਜ਼ਰੂਰ ਸੁਧਾਰਿਓ। ਗੱਲ ਕਰਦੇ ਹਾਂ ਸਭ ਤੋਂ ਪਹਿਲੀ ਗਲਤੀ ਦੀ। ਜਿਹੜੇ ਲੋਕ ਵੀਰਵਾਰ ਵਾਲੇ ਦਿਨ ਕਿਸੇ ਮਾਸੂਮ ਦਾ ਦਿਲ ਦੁਖਾਉਂਦੇ ਨੇ ਉਹ ਕਦੀ ਨਾ ਦੁਖਾਇਓ, ਕਿਉਂਕਿ ਕਈ ਵਾਰ ਕੀ ਹੁੰਦਾ, ਆਪਾਂ ਕੀ ਕਰਦੇ ਹਾਂ, ਆਪਾਂ ਆਪਣੀ ਚੌੜ ਦੇ ਵਿੱਚ ਜਾਂ ਆਪਣੇ ਹੰਕਾਰ ਦੇ ਵਿੱਚ ਕਿਸੇ ਦਾ ਦਿਲ ਦੁਖਾ ਦਿੰਦੇ ਹਾਂ, ਕਿਸੇ ਨੂੰ ਨੀਵਾਂ ਦਿਖਾਉਂਦੇ ਹਾਂ ਤੇ ਉਹਦਾ ਦਿਲ ਦੁਖ ਜਾਂਦਾ। ਉਹਦੇ ਦਿਲ ਦੇ ਵਿੱਚ ਰੱਬ ਵਸਦਾ ਹੁੰਦਾ, ਚਾਹੇ ਉਹ ਇਨਸਾਨ ਸੱਚਾ ਹੋਵੇ ਚਾਹੇ ਝੂਠਾ। ਕਦੀ ਵੀ ਕਿਸੇ ਦਾ ਦਿਲ ਨਾ ਦੁਖਾਇਓ, ਕਿਉਂਕਿ ਜਦੋਂ ਵੀ ਕਿਸੇ ਦਾ ਦਿਲ ਦੁਖਾਉਂਦੇ ਹਾਂ ਤਾਂ ਉਹ ਆਪਾਂ ਨੂੰ ਦਿਲ ਤੋਂ ਬਦਦੁਆ ਦਿੰਦਾ ਤੇ ਦਿਲ ਤੋਂ ਨਿਕਲੀ ਹੋਈ ਬਦਦੁਆ ਤੇ ਦੁਆ ਦੋਵੇਂ ਬਹੁਤ ਛੇਤੀ ਕੰਮ ਕਰਦੀਆਂ ਨੇ। ਬਾਬਾ ਬੁੱਲ੍ਹੇ ਸ਼ਾਹ ਵੀ ਕਹਿੰਦੇ ਨੇ, ਮੰਦਰ ਢਾਹ ਦੇ ਮਸੀਤਾਂ ਢਾਹ ਦੇ, ਢਾਹ ਦੇ ਜੋ ਕੋਈ ਢਹਿੰਦਾ, ਇੱਕ ਨਾ ਤੋੜੀ ਦਿਲ ਬੰਦੇ ਦਾ, ਕਿਉਂਕਿ ਰੱਬ ਦਿਲਾਂ ਵਿੱਚ ਰਹਿੰਦਾ। ਇਸ ਕਰਕੇ ਦਿਲ ਕਦੀ ਨਾ ਦੁਖਾਇਓ। ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਹਾਂ ਤੇ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਇਨਸਾਨ ਰੱਬ ਦੇ ਕਿੰਨਾ ਨਜ਼ਦੀਕ ਹੈ। ਇਸ ਕਰਕੇ ਉਹ ਆਪਾਂ ਨੂੰ ਅਜਿਹੀ ਬਦਦੁਆ ਜਾਂ ਦੁਆ ਦਿੰਦਾ ਜੋ ਸਿੱਧੀ ਉਸ ਦਾ ਪੀਰ ਮੁਰਸ਼ਿਦ ਸੁਣ ਰਿਹਾ ਹੁੰਦਾ। ਸੋ ਵੀਰਵਾਰ ਵਾਲੇ ਦਿਨ ਇਸ ਗਲਤੀ ਦਾ ਖਾਸ ਧਿਆਨ ਰੱਖਿਓ, ਤੁਹਾਡੇ ਕਰਕੇ ਕਿਸੇ ਦਾ ਵੀ ਦਿਲ ਨਹੀਂ ਦੁਖਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਦੂਸਰੀ ਖਾਸ ਗਲਤੀ ਦੀ। ਪੀਰ ਫਕੀਰ ਹਮੇਸ਼ਾ ਇੱਕੋ ਗੱਲ ਕਹਿੰਦੇ ਨੇ ਕਿ ਜੋ ਕਰਮ ਹੈ ਉਹੀ ਆਪਣਾ ਧਰਮ ਹੈ। ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਆਪਣੇ ਮੁਰੀਦਾਂ ਨੂੰ ਇੱਕੋ ਗੱਲ ਸਮਝਾਉਂਦੇ ਸੀ ਕਿ ਜੋ ਤੁਹਾਡਾ ਕਰਮ ਹੈ ਉਹੀ ਤੁਹਾਡਾ ਧਰਮ ਹੈ, ਇਸ ਕਰਕੇ ਚੰਗੇ ਕਰਮ ਕਰੋ। ਜਿਹੜਾ ਇਨਸਾਨ ਚੰਗੇ ਕਰਮ ਕਰਦਾ ਰਹਿੰਦਾ, ਪੀਰ ਫਕੀਰ ਉਸ ਦੀ ਬਾਂਹ ਕਦੀ ਨਹੀਂ ਛੱਡਦੇ। ਇਸ ਕਰਕੇ ਹਮੇਸ਼ਾ ਚੰਗੇ ਕਰਮ ਕਰਦੇ ਰਹੋ। ਤੁਸੀਂ ਬਹੁਤ ਸਾਰੇ ਲੋਕ ਇੱਦਾਂ ਦੇ ਵੇਖੇ ਹੋਣਗੇ ਜਿਹੜੇ ਆਪਣੇ ਆਪ ਨੂੰ ਤਾਂ ਪੀਰਾਂ ਫਕੀਰਾਂ ਦੇ ਨਜ਼ਦੀਕ ਕਹਾਉਂਦੇ ਨੇ, ਆਪਣੇ ਆਪ ਨੂੰ ਕਹਿੰਦੇ ਨੇ ਕਿ ਮੈਂ ਪੀਰਾਂ ਫਕੀਰਾਂ ਨੂੰ ਬਹੁਤ ਮੰਨਦਾ, ਉਹਨਾਂ ਦੇ ਚਿਰਾਗ ਵੀ ਲਾਉਂਦਾ, ਪਰ ਕਰਮ ਮਾੜੇ ਕਰਦੇ ਹੁੰਦੇ ਨੇ। ਹੁਣ ਪਤਾ ਉਸ ਇਨਸਾਨ ਨੂੰ ਹੁੰਦਾ ਕਿ ਮੈਂ ਮਾੜੇ ਕਰਮ ਕਰਦਾ, ਪਰ ਮੈਂ ਚਾਹੁੰਦਾ ਕਿ ਪੀਰਾਂ ਫਕੀਰਾਂ ਨੂੰ ਵੀ ਮੰਨਾਂ। ਇਸ ਕਰਕੇ ਮਾੜੇ ਕਰਮ ਅੱਜ ਹੀ ਬੰਦ ਕਰਿਓ। ਇਹ ਵੀਰਵਾਰ ਵਾਲੇ ਦਿਨ ਤਾਂ ਕਦੀ ਨਾ ਕਰਿਓ, ਕਿਉਂਕਿ ਪੀਰਾਂ ਫਕੀਰਾਂ ਦਾ ਦਿਨ ਹੈ। ਵੀਰਵਾਰ ਨੂੰ ਉਹ ਸਭ ਕੁਝ ਕਦੀ ਨਾ ਕਰਿਓ ਜਿਹੜੇ ਦੇ ਨਾਲ ਕੋਈ ਆਪਣਾ ਦਿਲ ਦੁਖੇ ਜਾਂ ਕਿਸੇ ਦਾ ਦਿਲ ਦੁਖੇ। ਹੁਣ ਮੈਂ ਤੁਹਾਨੂੰ ਖਾਸ ਗੱਲ ਦੱਸਦਾ ਕਿ ਲੋਕ ਇਹ ਗੱਲ ਕਿਉਂ ਕਹਿੰਦੇ ਨੇ ਕਿ ਚੰਗੇ ਕਰਮ ਕਰੋ, ਕਿਉਂਕਿ ਆਪਾਂ ਜੋ ਕੁਝ ਵੀ ਪਰਮਾਤਮਾ ਨੂੰ ਦਿੰਦੇ ਹਾਂ ਜਾਂ ਆਪਾਂ ਕਿਸੇ ਨੂੰ ਦਿੰਦੇ ਹਾਂ, ਉਹ ਆਪਣੇ ਕੋਲ ਦਸ ਗੁਣਾ ਹੋ ਕੇ ਵਾਪਸ ਜ਼ਰੂਰ ਆਉਂਦਾ, ਚਾਹੇ ਚੰਗੀ ਚੀਜ਼ ਹੋਵੇ ਚਾਹੇ ਮਾੜੀ ਚੀਜ਼ ਹੋਵੇ। ਜਦੋਂ ਆਪਾਂ ਕਿਸੇ ਨੂੰ ਚੰਗਾ ਦੇਵਾਂਗੇ ਤੇ ਚੰਗਾ ਆਪਣੇ ਕੋਲ ਆਏਗਾ, ਜੇ ਆਪਾਂ ਕਿਸੇ ਨੂੰ ਮਾੜਾ ਦੇਵਾਂਗੇ ਤੇ ਮਾੜਾ ਆਪਣੇ ਕੋਲ ਆਏਗਾ। ਇਸ ਕਰਕੇ ਤੁਹਾਡੀ ਜ਼ਿੰਦਗੀ ਜੇ ਸਹੀ ਚੱਲਣੀ ਚਾਹੁੰਦੇ ਹੋ ਤਾਂ ਚੰਗੇ ਕਰਮ ਕਰਿਓ। ਜੇ ਚੰਗੇ ਕਰਮ ਕਰੋਗੇ ਤਾਂ ਜ਼ਿੰਦਗੀ ਵਿੱਚ ਚੰਗੀਆਂ ਚੀਜ਼ਾਂ ਆਉਣਗੀਆਂ। ਹੁਣ ਗੱਲ ਕਰਦੇ ਹਾਂ ਇਸ ਵੀਡੀਓ ਦੀ ਸਭ ਤੋਂ ਜ਼ਿਆਦਾ ਖਾਸ ਗੱਲ ਦੀ, ਤੀਸਰੀ ਗਲਤੀ ਜਿਹੜੀ ਪੀਰ ਫਕੀਰ ਦੱਸਦੇ ਨੇ ਕਿ ਜ਼ਿੰਦਗੀ ਵਿੱਚ ਕਦੀ ਨਹੀਂ ਕਰਨੀ ਚਾਹੀਦੀ, ਖਾਸ ਕਰਕੇ ਵੀਰਵਾਰ ਵਾਲੇ ਦਿਨ। ਪੀਰਾਂ ਫਕੀਰਾਂ ਦਾ ਇੱਕ ਸਿੱਧਾ ਜਿਹਾ ਹਿਸਾਬ ਹੈ, ਜੇਕਰ ਤੁਹਾਡੇ ਤੇ ਪੀਰਾਂ ਮੁਰਸ਼ਿਦਾਂ ਦੀ ਰਹਿਮਤ ਹੋ ਰਹੀ ਹੈ ਤਾਂ ਪੀਰ ਫਕੀਰ ਸਿਰਫ ਇੱਕੋ ਗੱਲ ਕਹਿੰਦੇ ਨੇ ਕਿ ਆਪਣੇ ਮਾਂ-ਬਾਪ ਦੀ ਸੇਵਾ। ਜਿਹਦਾ ਮਾਂ-ਬਾਪ ਰਾਜੀ ਹੈ ਉਹਦਾ ਪੀਰ ਮੁਰਸ਼ਿਦ ਰਾਜੀ ਹੈ। ਜੇ ਤੁਸੀਂ ਚਾਹੁੰਦੇ ਹੋ ਨਾ ਕਿ ਮੈਂ ਚੈੱਕ ਕਰਨਾ ਚਾਹੁੰਦਾ ਕਿ ਮੇਰੇ ਪੀਰ ਮੁਰਸ਼ਿਦ ਮੇਰੇ ਤੋਂ ਰਾਜੀ ਨੇ ਜਾਂ ਨਹੀਂ, ਤਾਂ ਆਪਣੇ ਮਾਂ-ਬਾਪ ਨੂੰ ਦੇਖ ਲਿਓ। ਜੇ ਮਾਂ-ਬਾਪ ਤੁਹਾਡਾ ਤੁਹਾਡੇ ਤੋਂ ਰਾਜ਼ੀ ਹੈ ਤਾਂ ਸਮਝੋ ਤੁਹਾਡੇ ਪੀਰ ਮੁਰਸ਼ਿਦ ਤੁਹਾਡੇ ਤੋਂ ਰਾਜ਼ੀ ਨੇ, ਤੇ ਜੇਕਰ ਤੁਹਾਡੇ ਮਾਂ-ਬਾਪ ਤੁਹਾਡੇ ਤੋਂ ਰਾਜ਼ੀ ਨਹੀਂ, ਪੀਰ ਮੁਰਸ਼ਿਦ ਭੁੱਲ ਜਾਇਓ, ਤੁਹਾਡੇ ਤੋਂ ਨਾਰਾਜ਼ ਹੋਣਗੇ। ਇਸ ਕਰਕੇ ਹਮੇਸ਼ਾ ਆਪਣੇ ਮਾਂ-ਬਾਪ ਨੂੰ ਖੁਸ਼ ਰੱਖਿਓ ਤੇ ਪੀਰ ਮੁਰਸ਼ਿਦ ਆਪਣੇ ਆਪ ਖੁਸ਼ ਰਹਿਣਗੇ। ਮਾਂ-ਬਾਪ ਨੂੰ ਦੁਖੀ ਕਰਕੇ ਸੋਚੋਗੇ ਪੀਰ ਮੁਰਸ਼ਿਦ ਰਾਜ਼ੀ ਹੋ ਜਾਣਗੇ, ਭੁੱਲ ਜਾਇਓ। ਇਹ ਫਕੀਰ ਲੋਕ ਤਾਂ ਗੱਲ ਹੀ ਇੱਕੋ ਕਹਿੰਦੇ ਨੇ, ਸਭ ਤੋਂ ਪਹਿਲਾਂ ਮਾਂ-ਬਾਪ ਨੇ, ਮਾਂ-ਬਾਪ ਨੂੰ ਰਾਜ਼ੀ ਕਰੋ। ਇਹ ਤਿੰਨ ਗਲਤੀਆਂ ਦਾ ਖਾਸ ਧਿਆਨ ਤੁਸੀਂ ਵੀਰਵਾਰ ਵਾਲੇ ਦਿਨ ਜ਼ਰੂਰ ਰੱਖਿਓ। ਜਿਹੜਾ ਇਨਸਾਨ ਵੀਰਵਾਰ ਵਾਲੇ ਦਿਨ ਇਹ ਗਲਤੀ ਕਰੇਗਾ, ਪੀਰ ਮੁਰਸ਼ਿਦ ਉਹਨੂੰ ਕਦੀ ਮਾਫ ਨਹੀਂ ਕਰਦੇ। ਐਵੇਂ ਨਹੀਂ ਗੁਰਦਾਸ ਮਾਨ ਸਾਹਿਬ ਨੇ ਕਿਹਾ, ਮਾਪੇ ਰੁੱਸ ਜਾਣ ਵਡਿਆਈਆਂ ਰੁੱਸ ਜਾਂਦੀਆਂ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਆਪਣੇ ਮਾਂ-ਬਾਪ ਲਈ ਕੋਈ ਚੰਗਾ ਸ਼ਬਦ ਜ਼ਰੂਰ ਲਿਖਿਓ, ਤਾਂ ਜੋ ਤੁਹਾਡੇ ਮਾਂ-ਬਾਪ ਨੂੰ ਵੀ ਪਤਾ ਚੱਲੇ ਕਿ ਮੇਰਾ ਬੱਚਾ ਕਿੰਨਾ ਪਿਆਰ ਕਰਦਾ ਹੈ। ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।